ਕਿ ਤੁਹਾਡੇ ਬੱਚੇ ਦੀ ਡੈਥ ਹੋਈ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਤਾ ਹੀ ਹੈ, ਨਸ਼ੇ ਨਾਲ ਹੀ ਇਹ ਕੰਮ ਹੋਇਆ ਜਿਹੜਾ ਹੋਇਆ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਤੋਂ, ਕੀ ਕਹਿਣਾ?
ਚਿੱਟੇ ਨਾਲ ਹੀ ਇਹ ਮਰਿਆ।
ਠੀਕ ਹੈ ਜੀ, ਇਹ ਆਪਣੋ ਚਿੱਟਾ ਬੰਦ ਕਰਾਓ।
ਮੈਂ ਤਾਂ ਅੱਗੇ ਵੀ ਕਿਹਾ ਸੀ, ਮੈਂ ਤਾਂ ਉੱਥੇ ਵੀ ਜਾ ਕੇ ਕਿਹਾ ਸੀ, ਮੈਂ ਕਿਹਾ ਵੀ ਇੰਨਾ ਸ਼ਰੇਆਮ ਵਿਕਣ ਡਿਆ ਆ ਤਾਂ ਸ਼ਰੇਆਮ ਤੁਸੀਂ ਇਹ ਵੀ ਨਹੀਂ ਕੰਮ ਕਰ ਸਕਦੇ ਸੀ? ਚਿੱਟਾ ਸ਼ਰੇਆਮ ਹੀ ਆ ਵਿਕਣ ਡਿਆ।
ਪੰਜਾਬ ਸਰਕਾਰ ਤੋਂ ਕੀ ਹੁੰਗਾਰ, ਪੰਜਾਬ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਹੋ?
ਹੈਂ? ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹਾ ਬੰਦ ਕਰਾਉਣ ਇਹ। ਹੈਂ? ਇੰਨਾ ਚਿਰ ਹੋ ਗਿਆ, ਬਰਾੜ ਵੀ ਵਿਚਾਰਾ ਜ਼ੋਰ ਲਾਉਂਦਾ ਚਲੇ ਗਿਆ ਇੱਥੋਂ।
ਕਿੰਨੇ ਚਿਰ ਤੋਂ ਨਸ਼ਾ ਕਰਦਾ ਤੁਹਾਡਾ ਮੁੰਡਾ?
ਅੱਗੇ ਤਾਂ ਜੇਲ੍ਹ ਵਿੱਚ ਹੀ ਇਹ ਛੱਡ ਗਿਆ ਸੀ, ਅੱਜ ਲਾਇਆ ਇਹਨੇ ਫੇਰ ਦੁਬਾਰਾ। ਪਤਾ ਨਹੀਂ ਅੱਗੇ ਵੀ ਲਾਉਂਦਾ ਹੋਵੇ, ਕੀ ਪਤਾ ਹੁਣ।
ਨਸ਼ੇ ਦੀ ਭੇਟ ਚੜ੍ਹ ਗਿਆ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਟਾਂਡਾ ਥਾਣੇ ਦੇ ਵਿੱਚ ਅਹੀਆਪੁਰ ਪਿੰਡ ਹੈਗਾ, ਮਹੱਲਾ ਪੈਂਦਾ ਇੱਕ, ਇੱਥੇ ਇੱਕ ਨੌਜਵਾਨ ਵਾ ਹਰਮੇਸ਼ ਲਾਲ ਪੁੱਤਰ ਗੁਰਚਰਨ ਦਾਸ, ਉਮਰ 36 ਕੁ ਸਾਲ, ਤੇ ਨਸ਼ੇ ਦਾ ਕਾਰਨ ਇਹਦੀ ਡੈਥ ਹੋ ਗਈ। ਤੇ ਮੌਕੇ ਤੇ ਆਏ ਆ, ਪਰਿਵਾਰਕ ਮੈਂਬਰਾਂ ਨੂੰ ਮਿਲੇ ਆ ਤੇ ਇਹਨਾਂ ਦੇ ਬਿਆਨ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਕੋਈ ਦੋਸ਼ੀ ਪਾਏ ਜਾਣਗੇ ਬੰਦੇ, ਜਿਹੜੇ ਇਹਦੇ ਨਸ਼ੇ ਦਾ ਕਾਰੋਬਾਰ ਕਰਦੇ ਆ ਜਾਂ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹਦੀ ਡੈਥ ਹੋਈ ਆ, ਉਹ ਕਿਸੇ ਵੀ ਕੀਮਤ 'ਚ ਬਖਸ਼ੇ ਨਹੀਂ ਜਾਣਗੇ। ਉਹਨਾਂ ਦੇ ਉੱਤੇ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਮੇਰੀ ਨਵੀਂ ਪੋਸਟਿੰਗ ਆ ਇਸ ਥਾਣੇ ਦੇ ਵਿੱਚ, ਜਿਹੜੇ ਜਿਹੜੇ ਵੀ ਨਸ਼ਾ ਕਰਦੇ ਆ ਉਹ ਬਖਸ਼ੇ ਨਹੀਂ ਜਾਣਗੇ ਤੇ ਨਸ਼ਾ ਖਤਮ ਕੀਤਾ ਜਾਊਗਾ ਅਹੀਆਪੁਰ ਦੇ ਵਿੱਚ, ਪੂਰੇ ਟਾਂਡੇ ਦੇ ਵਿੱਚੋਂ।